ਇਨ੍ਹਾਂ ਲੋਕਾਂ ਦੀ ਕਾਹਦੀ ਜ਼ਿੰਦਗੀ ਆ, ਜਿਹੜੇ ਲੋਕ ਆਏ ਸਾਲ ਹੜ੍ਹ ਦੀ ਮਾਰ ਦੇ ਹੇਠ ਆ ਜਾਂਦੇ ਆ। ਇਹਨਾਂ ਦੇ ਬੱਚੇ, ਇਹਨਾਂ ਦਾ ਪਰਿਵਾਰ, ਇਹਨਾਂ ਦੀਆਂ ਚਾਵਾਂ ਤੇ ਸੱਧਰਾਂ ਮਿੱਟੀ ਦੇ ਵਿੱਚ ਮਿਲ ਜਾਂਦੀਆਂ, ਜਦੋਂ ਵੀ ਸਾਡੇ ਲੀਡਰਾਂ ਦੀਆਂ ਬੇਵਕੂਫੀਆਂ ਕਰਕੇ, ਅਣਗਹਿਲੀਆਂ ਕਰਕੇ ਇਹਨਾਂ ਲੋਕਾਂ ਨੂੰ ਕੁਦਰਤੀ ਆਫਤਾਂ ਦਾ ਸ਼ਿਕਾਰ ਹੋਣਾ ਪੈਂਦਾ ਹੈ। ਤਾਂ ਇਹ ਜਿਹੜੇ ਲੋਕ ਤੁਸੀਂ ਦੇਖ ਰਹੇ ਹੋ, ਇਹ ਹਰੀਕੇ ਪੱਤਣ ਦੇ ਨਜ਼ਦੀਕਲੇ ਪਿੰਡ ਸਭਰਾ ਦੇ ਬੰਨ੍ਹ ਦੇ ਉੱਪਰ ਵਸੇ ਹੋਏ ਨੇ, ਜਿਹੜੇ ਪਹਿਲਾਂ ਹੀ ਆਰਥਿਕ ਤੰਗੀ ਤੁਰਸ਼ੀਆਂ ਦੇ ਨਾਲ ਜੂਝਦੇ ਪਏ ਨੇ। ਪਰ ਹਾਲ ਦੇ ਵਿੱਚ ਜਿਹੜੀ ਵੱਡੀ ਕੁਦਰਤੀ ਸਮੱਸਿਆ ਆਈ ਹੈ, ਕੁਦਰਤੀ ਆਫਤਾਂ ਆਈਆਂ ਨੇ, ਪਾਣੀ ਦੀ ਮਾਰ ਪਈ ਹੈ, ਉਹ ਇਹਨਾਂ ਦਾ ਸਾਰਾ ਕੁਝ ਰੋੜ੍ਹ ਕੇ ਲੈ ਗਈ, ਜਿਹਦੇ ਵਿੱਚ ਪਸ਼ੂਆਂ ਦਾ ਚਾਰਾ ਤੇ ਹਾੜ ਸਿਆਲ ਦੇ ਵਿੱਚ ਖਾਣ ਵਾਲੀ ਕਣਕ ਜਾਂ ਹੋਰ ਘਰ ਦਾ ਜਿੰਨਾ ਵੀ ਸੌਦਾ ਪੱਤਾ ਸੀ, ਸਾਰਾ ਪਾਣੀ ਦੀ ਭੇਟ ਚੜ੍ਹ ਗਿਆ ਤੇ ਇਹ ਲੋਕ ਇਸ ਵਕਤ ਮਜਬੂਰ ਨੇ ਗੁਰਬਤ ਦੀ ਜ਼ਿੰਦਗੀ ਜਿਉਣ ਵਾਸਤੇ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਛੋਟੇ-ਛੋਟੇ ਬੱਚੇ ਗਧਾੜੇ ਚੱਕੇ ਹੋਏ ਆ, ਕਿਵੇਂ ਆਪਣੀਆਂ ਧੀਆਂ ਨੂੰ ਪਾਣੀ ਦੇ ਵਿੱਚੋਂ ਬਾਹਰ ਕੱਢਿਆ ਜਾ ਰਿਹਾ ਏ ਔਰ ਇਹਨਾਂ ਦੀ ਸਾਰ ਲੈਣ ਵਾਲਾ ਕੋਈ ਵੀ ਇੱਥੇ ਮੌਜੂਦ ਨਹੀਂ। ਵੱਡੀ ਤਰਾਸਦੀ ਵਾਲੀ ਗੱਲ ਇਹ ਹੈ ਵੀ ਇਹਨਾਂ ਦੀ ਕੋਈ ਵੀ ਸਾਰ ਲੈਣ ਵਾਲਾ ਕੋਈ ਵੀ ਇੱਥੇ ਮਨੁੱਖ ਮੌਜੂਦ ਨਹੀਂ, ਕੋਈ ਵੀ ਸਰਕਾਰ ਦਾ ਨੁਮਾਇੰਦਾ ਮੌਜੂਦ ਨਹੀਂ। ਫਿਰ ਇਹ ਜਿਹੜੇ ਲੋਕ ਆਪਦੀ ਜ਼ਿੰਦਗੀ ਕਿਹਦੇ ਆਸਰੇ ਕੱਟ ਰਹੇ ਆ? ਜੇ ਰਾਤ ਨੂੰ ਰੱਬ ਨਾ ਕਰੇ ਵੀ ਕੋਈ ਅਣਹੋਣੀ ਵਾਪਰ ਜਾਂਦੀ ਆ, ਤੇ ਫਿਰ ਇਹਨਾਂ ਦੇ ਨਾਲ ਵਾਪਰੀ ਹੋਈ ਅਣਹੋਣੀ ਦਾ ਜ਼ਿੰਮੇਦਾਰ ਕੌਣ ਹੋਊ? ਬਹੁਤ ਸਾਰੀਆਂ ਜਥੇਬੰਦੀਆਂ ਦੇ ਵੱਲੋਂ, ਸਮਾਜ ਸੇਵੀ ਲੋਕਾਂ ਦੇ ਵੱਲੋਂ ਰਾਸ਼ਨ ਵੰਡਿਆ ਜਾ ਰਿਹਾ, ਪਸ਼ੂਆਂ ਦਾ ਚਾਰਾ ਵੰਡਿਆ ਜਾ ਰਿਹਾ ਹੈ, ਪਰ ਅਸਲ ਦੇ ਵਿੱਚ ਇਹਨਾਂ ਲੋਕਾਂ ਦੀ ਬਾਂਹ ਫੜਨ ਵਾਲਾ ਕੌਣ ਹੈ, ਜਿਨ੍ਹਾਂ ਨੇ ਆਪਦੀ ਜ਼ਿੰਦਗੀ ਦੇ ਉੱਪਰ ਹਾੜ, ਸਿਆਲ, ਗਰਮੀ, ਸਰਦੀ ਸਾਰਾ ਕੁਝ ਹੰਢਾਇਆ, ਪਰ ਇਸ ਵਕਤ ਇਹਨਾਂ ਲੋਕਾਂ ਦੀ ਸਾਰ ਲੈਣ ਵਾਲਾ ਕੋਈ ਨਹੀਂ। ਇਹ ਤਸਵੀਰਾਂ ਬਹੁਤ ਕੁਝ ਸੋਚਣ ਵਾਸਤੇ ਮਜਬੂਰ ਕਰਦੀਆਂ ਨੇ। ਇਹ ਜਿਹੜੀਆਂ ਤਸਵੀਰਾਂ ਨੇ, ਇਹ ਬਹੁਤ ਕੁਝ ਸੋਚਣ ਲਈ ਮਜਬੂਰ ਕਰਦੀਆਂ। ਸਾਡੇ ਵੀ ਘਰਾਂ ਦੇ ਵਿੱਚ ਪਰਿਵਾਰ, ਬੱਚੇ ਨੇ, ਪਰ ਜਿੱਦਾਂ ਦੀਆਂ ਇਹਨਾਂ ਲੋਕਾਂ ਨੂੰ ਸਮੱਸਿਆਵਾਂ ਆਈਆਂ ਨੇ, ਇਹਨਾਂ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕੌਣ ਕਿਵੇਂ ਕਰੂਗਾ? ਇਹ ਲੋਕ ਕਿਹਦੇ ਤੋਂ ਉਮੀਦ ਕਰਨ? ਜੇ ਕੋਈ ਅਣਹੋਣੀ ਵਾਪਰ ਜਾਂਦੀ ਆ ਤਾਂ ਇਹਨਾਂ ਦੀ ਰਿਸਪੌਂਸਿਬਿਲਟੀ ਕਿਹਦੇ ਕੋਲੇ ਆ? ਇਹਨਾਂ ਦਾ ਹਮ ਖਿਆਲ ਕੌਣ ਆ? ਇਹਨਾਂ ਦੀ ਮਦਦ ਕੌਣ ਕਰੂਗਾ? ਤੇ ਖਾਸ ਤੌਰ ਤੇ ਇਹਨਾਂ ਦੇ ਲੋਕਾਂ ਦਾ ਜਿਹੜਾ ਇਹੀ ਕਹਿਣਾ ਹੈ ਕਿ ਸਾਡਾ ਕਿਸੇ ਸੇਫ ਜਗ੍ਹਾ ਦੇ ਉੱਪਰ ਕੁਝ ਮਰਲੇ ਜਿਹੜੇ ਲੈ ਕੇ ਸਰਕਾਰ ਦੇ ਵੱਲੋਂ ਜਿਹੜੀ ਸ਼ਾਮਲਾਟ ਜ਼ਮੀਨ ਆ, ਉਹ ਲੈ ਕੇ ਦਿੱਤੇ ਜਾਣ ਤੇ ਸਾਨੂੰ ਉਸ ਜਗ੍ਹਾ ਦੇ ਉੱਪਰ ਵਸੇਬਾ ਕਰਨ ਵਾਸਤੇ ਜਿਹੜਾ ਜਗ੍ਹਾ ਦਿੱਤੀ ਜਾਣੀ ਚਾਹੀਦੀ ਹੈ, ਤਾਂ ਜੋ ਅਸੀਂ ਆਪਦੀ ਜ਼ਿੰਦਗੀ ਦੇ ਜਿਹੜੇ ਚਾਰ ਦਿਹਾੜੇ ਆ, ਸੁੱਖ ਦੇ ਨਾਲ, ਚੈਨ ਦੇ ਨਾਲ ਕੱਟ ਸਕੀਏ।